ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ।
ਭਾਰਤ ਮਾਤਾ ਕੀ।
ਤੁਸੀਂ ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਵਾਲਾ ਮਾਹੌਲ ਆ। ਪਹਿਲਾਂ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਵੀ ਅਸੀਂ ਅੱਜ ਲੱਡੂ ਵੰਡ ਗਏ ਆ। ਅੱਜ ਧੂਰੀ ਸ਼ਹਿਰ ਦੇ ਅੰਦਰ ਇੱਥੇ ਆ ਕੇ ਅਸੀਂ ਜਲੇਬੀਆਂ ਵੰਡ ਰਹੇ ਆ। ਬੜਾ ਖੁਸ਼ੀ ਵਾਲਾ ਮਾਹੌਲ ਆ, ਕਿਉਂਕਿ ਦਿੱਲੀ ਦੇ ਵਿੱਚ, ਰਾਜਧਾਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਯਕੀਨ ਜ਼ਾਹਰ ਕੀਤਾ ਤੇ ਇੱਕ ਵੱਡੀ ਜਿੱਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਗਾ। ਜੇ ਦੇਖਿਆ ਜਾਵੇ, ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਤੋਂ ਖੁਸ਼ ਹੋ ਕੇ ਤੇ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਦਿੱਲੀ ਦੇ ਲੋਕਾਂ ਨੇ ਵਿਸ਼ਵਾਸ ਜਤਾਇਆ। ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ। ਤੇ ਉਹਨਾਂ ਨੇ ਇੱਥੇ ਇਹ ਵੀ ਜ਼ਾਹਰ ਕਰ ਦਿੱਤਾ, ਕਿਉਂਕਿ ਜਿਹੜੀਆਂ ਹਵਾ ਨੂੰ ਗੰਢਾਂ ਮਾਰਦੇ ਫਿਰਦੇ ਸੀ ਕੇਜਰੀਵਾਲ ਹੁਰੀਂ, ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਦੀ ਗੱਲ ਕਰਦੀ ਸੀ, ਮੁਹੱਲਾ ਸਫਾਈ ਦੀ ਗੱਲ ਕਰਦੀ ਸੀ, ਰੋਜ਼ਗਾਰੀ ਦੀ ਗੱਲ ਕਰਦੀ ਸੀ, ਬੜੇ ਕਈ ਪ੍ਰਕਾਰ ਦੇ ਉਹਨਾਂ ਨੇ ਇਹੋ ਜਿਹੇ ਝੂਠੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਲੋਕਾਂ ਨੇ ਤੇ ਬਹੁਤ ਹੀ ਵੱਡਾ ਫਤਵਾ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਮਜ਼ਬੂਤ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ। ਤੇ ਉਹਨਾਂ ਨੇ ਦੇਸ਼ ਨੂੰ ਦੇਖਦੇ ਹੋਏ ਵੀ ਦੇਸ਼ ਕਿਵੇਂ ਤਰੱਕੀ ਕਰ ਰਿਹਾ ਹੈਗਾ, ਭਾਰਤੀ ਜਨਤਾ ਪਾਰਟੀ ਕਿਵੇਂ ਹਰ ਸੂਬੇ ਦੇ ਵਿੱਚ ਤਰੱਕੀ ਲਿਆ ਰਹੀ ਆ, ਜਿਹੜੀ ਡਬਲ ਇੰਜਨ ਸਰਕਾਰ ਦੀ ਸਭ ਤੋਂ ਵੱਧ ਜੇ ਲੋੜ ਸੀ, ਜਿੱਥੇ ਦੁਨੀਆ ਤੋਂ ਲੋਕ ਆਉਂਦੇ ਨੇ, ਸਾਡੀ ਰਾਜਧਾਨੀ ਦਿੱਲੀ ਵਿੱਚ ਲੋੜ ਸੀ, ਜਿੱਥੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਤੇ ਜਿਤਾਇਆ। ਦਿੱਲੀ ਦੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਤੇ ਮੇਰੀ ਇਹ ਜਿਹੜੀ ਸਾਰੀ ਸੰਗਰੂਰ ਜ਼ਿਲ੍ਹੇ ਦੀ ਟੀਮ ਖੜੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ ਤੇ ਸਾਰਿਆਂ ਵੱਲੋਂ ਬਹੁਤ ਬਹੁਤ ਦੁਬਾਰਾ ਤੋਂ ਫੇਰ ਮੁਬਾਰਕਾਂ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਤਾਇਆ। ਤੇ ਆਓ, ਸਮਾਂ ਦੂਰ ਨਹੀਂ, ਪੰਜਾਬ ਦੇ ਅੰਦਰ ਵੀ 27 ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਰੱਖਣਗੇ ਤੇ ਪੰਜਾਬ ਦੇ ਅੰਦਰ ਵੀ ਕਮਲ ਦਾ ਫੁੱਲ ਖਿਲਾਉਣਗੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ।
26 ਸਾਲ ਦਾ ਲੰਬਾ ਸਫ਼ਰ ਤੈਅ ਕੀਤਾ ਵਾ ਬੀਜੇਪੀ ਨੇ, ਕੀ ਕਹਿਣਾ?
ਦੇਖੋ, ਆਪਾਂ ਨੂੰ ਸਾਰਿਆਂ ਦੇ ਸਾਹਮਣੇ ਆ, ਉਹੀ ਤਾਂ ਮੈਂ ਕਹਿ ਕੇ ਹਟਿਆ ਗਾ। ਜੋ ਪਹਿਲਾਂ ਦੂਜੀਆਂ ਪਾਰਟੀਆਂ ਨੇ ਗੁੰਮਰਾਹ ਕਰਕੇ ਆਪਣੀਆਂ ਉੱਥੇ ਸਰਕਾਰਾਂ ਬਣਾਈਆਂ, ਕਿਤੋਂ ਨਾ ਕਿਤੇ ਲੋਕਾਂ ਨੂੰ ਪਤਾ ਚੱਲ ਗਿਆ ਵੀ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਹਰੇਕ ਸਮਾਜ ਨੂੰ, ਹਰੇਕ ਵਰਗ ਨੂੰ ਸਬਕਾ ਸਾਥ ਸਬਕਾ ਵਿਕਾਸ ਦੇ ਨਾਅਰੇ ਨਾਲ ਲੈ ਕੇ ਚੱਲੀ ਹੋਈ ਆ। ਇਸ ਨੂੰ ਦੇਖਦੇ ਹੋਏ, ਦੇਸ਼ ਦੀ ਤਰੱਕੀ ਨੂੰ ਦੇਖਦੇ ਹੋਏ ਲੋਕਾਂ ਨੇ ਵਿਸ਼ਵਾਸ ਜ਼ਾਹਰ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਂਦੀ।
ਆਪ ਦੇ ਵੱਡੇ ਲੀਡਰ ਹਾਰੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਇਹ ਦੇਖੋ, ਜਿੰਨੇ ਹੀ ਵੱਡੇ ਲੀਡਰ ਸੀ, ਲੋਕਾਂ ਨੂੰ ਪਤਾ ਚੱਲ ਗਿਆ। ਇਹ ਜੇਲ੍ਹਾਂ ਦੇ ਅੰਦਰ ਗਏ ਸੀ, ਉਹ ਸਾਫ਼ ਜ਼ਾਹਰ ਹੋ ਗਿਆ ਵੀ ਜਿਹੜੇ ਉਹਨਾਂ ਤੇ ਆਰੋਪ ਲੱਗੇ ਸੀ ਉਹ ਸੱਚੇ ਨੇ। ਇਸ ਕਰਕੇ ਵੱਡੇ ਲੀਡਰ ਸੀ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਸਾਰੇ ਦੀ ਹਾਰ ਹੋ ਚੁੱਕੇ।
ਹਾਂਜੀ ਮਿੱਠੂ ਜੀ, ਅੱਜ ਜਲੇਬੀਆਂ ਵੰਡੀਆਂ, ਜਸ਼ਨ ਮਨਾਇਆ, ਕੀ ਕਹਿਣਾ ਚਾਹੁੰਦੇ ਹੋ?
ਜਸ਼ਨ ਸਾਰਿਆਂ ਨਾਲੋਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜਾ ਅੱਜ ਦਿੱਲੀ ਦੇ ਵਿੱਚ ਜਿੱਤ ਹੋਈ ਹੈ, ਜਿਸ ਤਰ੍ਹਾਂ 144 ਸਾਲਾਂ ਬਾਅਦ ਮਹਾਪ੍ਰਯਾਗ ਦੇ ਵਿੱਚ ਜਿਹੜਾ ਪ੍ਰਯਾਗਰਾਜ ਵਿੱਚ ਕੁੰਭ ਲੱਗਿਆ ਹੋਇਆ, ਉਸ ਦਾ ਸਾਰੇ ਹਿੰਦੁਸਤਾਨ 'ਚ ਹੀ ਨਹੀਂ, ਸਾਰੇ ਵਰਲਡ ਦੇ ਵਿੱਚ ਖੁਸ਼ੀਆਂ ਮਨਾਈ ਜਾ ਰਹੇ ਨੇ। ਉਸੇ ਤਰ੍ਹਾਂ ਹੀ ਇਕੱਲੀ ਦਿੱਲੀ 'ਚ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਡੰਕਾ ਵੱਜ ਰਿਹਾ ਹੈ। ਡੰਕਾ ਕਿਉਂ ਵੱਜ ਰਿਹਾ ਹੈ? ਕਿਉਂਕਿ ਮੋਦੀ ਜੀ ਦੀਆਂ ਜਿਹੜੀਆਂ ਗਰੰਟੀਆਂ ਨੇ, ਲੋਕਾਂ ਨੇ ਦੇਖ ਲਿਆ, ਉਹ ਸਹੀ ਨੇ। ਜੇ ਕਿਤੇ ਦਿੱਲੀ ਦੇ ਵਿੱਚ ਕੋਈ ਸਿੱਖਿਆ ਪ੍ਰਣਾਲੀ ਵਧੀਆ ਹੁੰਦੀ, ਸਵਾਸਥ ਪ੍ਰਣਾਲੀ ਵਧੀਆ ਹੁੰਦੀ, ਤਾਂ ਅੱਜ ਇਹ ਪਾਰਟੀ ਨੂੰ ਹਾਰ ਦਾ ਮੂੰਹ ਨਾ ਦੇਖਣਾ ਪੈਂਦਾ। ਮੋਦੀ ਜੀ ਦੀਆਂ ਨੀਤੀਆਂ ਨੂੰ, ਸਬਕਾ ਸਾਥ ਸਬਕਾ ਵਿਕਾਸ ਦੇਖਦੇ ਹੋਏ ਇੱਥੇ ਵੀ ਡਬਲ ਇੰਜਨ ਸਰਕਾਰ ਬਣ ਗਈ। ਔਰ ਰਹਿ ਗਏ ਜਿਹੜੇ ਦੋ ਚਾਰ ਸੂਬੇ, ਆਉਣ ਵਾਲੇ 27 ਦੇ ਵਿੱਚ ਪ੍ਰਧਾਨ ਜੀ ਨੇ ਦੱਸਿਆ, ਛੇਤੀ ਹੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ ਔਰ ਸਾਰੇ ਦੇਸ਼ ਦੇ ਵਿੱਚ ਕਮਲ ਦਾ ਫੁੱਲ ਜਲਦੀ ਖਿਲੂਗਾ। ਔਰ ਮੈਂ ਆਪਣੇ ਵੱਲੋਂ, ਆਪਣੇ ਸੰਗਠਨ ਵੱਲੋਂ ਦਿੱਲੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਦੀ ਜੀ ਦੀਆਂ ਨੀਤੀਆਂ ਉੱਤੇ ਯਕੀਨ ਕਰਕੇ ਅੱਜ ਉਹਨਾਂ ਦੀ ਇੱਕ ਸਰਕਾਰ ਪੂਰੀ ਪ੍ਰਚੰਡ ਬਹੁਮਤ ਦੇ ਨਾਲ ਦਿੱਲੀ ਵਾਸੀਆਂ ਨੂੰ ਦਿੱਤੀ ਹੈ। ਔਰ ਦੇਖਣਾ 2-4 ਮਹੀਨਿਆਂ ਦੇ ਵਿੱਚ ਹੀ ਦਿੱਲੀ ਦੀ ਕਾਇਆ ਪਲਟ ਦੇਣਗੇ ਮੋਦੀ ਜੀ। ਜੈ ਸ਼੍ਰੀ ਰਾਮ।
ਅੱਜ ਖੁਸ਼ੀ ਨੂੰ ਲੈ ਕੇ ਕਿਵੇਂ, ਕੀ ਕਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਵਧੀਆ ਦਿਨ, ਬਹੁਤ ਹੀ ਭਾਗਾਂ ਵਾਲਾ ਦਿਨ, ਜਦ ਕਿ ਮੈਂ ਇਹ ਕਹੂੰਗਾ ਬਦੀ ਤੇ ਨੇਕੀ ਦੀ ਜਿੱਤ ਹੋਈ ਹੈ। ਜੋ ਅਹੰਕਾਰ ਦਾ ਭਕਸ਼ਣ ਸੀ, ਉਹ ਭਗਵਾਨ ਨੇ ਅਹੰਕਾਰ ਦਾ ਭਕਸ਼ਣ ਕੀਤਾ ਹੈ। ਤੇ ਕੇਜਰੀਵਾਲ ਜੀ ਦਾ ਜਿਹੜਾ ਅਹੰਕਾਰ ਸੀ, ਉਹ ਟੁੱਟਿਆ ਹੈਗਾ। ਦਿੱਲੀ ਦੀ ਜਨਤਾ ਨੇ ਉਹਨਾਂ ਦੇ ਜੋ 10 ਸਾਲਾਂ ਦੇ ਕੰਮ ਸੀਗੇ, ਉਹਨੂੰ ਦਿਖਾਤਾ ਵੀ ਉਹਨੇ ਕਿੰਨੇ ਕੁ ਦੇਸ਼ ਦੇ ਨਿਵਾਸੀਆਂ ਦੇ ਹੱਕ ਦੇ ਵਿੱਚ ਕੰਮ ਕੀਤੇ ਨੇ।
ਅੱਜ ਦੀ ਜਿੱਤ ਬਹੁਤ ਵੱਡੀ ਜਿੱਤ ਹੈ। ਇਹ ਜਿੱਤ ਕੋਈ ਭਾਰਤੀ ਜਨਤਾ ਪਾਰਟੀ ਦੀ ਜਿੱਥੇ ਵੱਡੀ ਜਿੱਤ ਹੈ, ਉੱਥੇ ਲੋਕਾਂ ਦੀ ਸਭ ਤੋਂ ਵੱਡੀ ਜਿੱਤ ਹੈ, ਕਿਉਂਕਿ ਜੋ ਝੂਠੇ ਵਾਅਦੇ ਕਰਕੇ ਕੇਜਰੀਵਾਲ ਜੀ 10 ਸਾਲ ਸੱਤਾ ਦੇ ਵਿੱਚ ਰਹੇ, ਉਹਨਾਂ ਨੇ ਹਰ ਗੱਲ ਤੇ ਝੂਠ ਬੋਲਿਆ, ਮੈਂ ਕੋਠੀ ਨਹੀਂ ਲਵਾਂਗਾ, ਮੈਂ ਮਕਾਨ ਨਹੀਂ ਲਵਾਂਗਾ, ਮੈਂ ਕਾਰ ਨਹੀਂ ਲਵਾਂਗਾ। ਤੁਸੀਂ ਦੇਖਿਆ ਹੋਵੇਗਾ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਮਰਜ਼ੀ ਗੱਲ ਕਰ ਲਓ, ਉਹ ਕਹਿਣਗੇ ਕਿ ਦਿੱਲੀ ਦੇ ਵਿੱਚ ਬਿਲਕੁਲ ਵੀ ਡਿਵੈਲਪਮੈਂਟ ਨਹੀਂ ਹੋਈ। ਇਹੀ ਹਾਲ ਪੰਜਾਬ ਦਾ ਹੈ। ਹੁਣ ਆਪਾਂ ਪੰਜਾਬ ਦੇ ਵਿੱਚ ਤਾਂ ਆਪਾਂ ਅੱਖਾਂ ਨਾਲ ਦੇਖਦੇ ਹਾਂ, ਆਪਾਂ ਉਰੇ ਦੇ ਵਸਨੀਕ ਹਾਂ ਕਿ ਪੰਜਾਬ ਦਾ ਕੀ ਹਾਲ ਹੈ, ਕਿਸ ਤਰ੍ਹਾਂ ਰਿਸ਼ਵਤਖੋਰੀ ਵੱਧ ਰਹੀ ਹੈ, ਕਿਸ ਤਰ੍ਹਾਂ ਕ੍ਰਾਈਮ ਰੇਟ ਵੱਧ ਰਿਹਾ ਹੈ, ਨਸ਼ਾ ਕਿਸ ਤਰ੍ਹਾਂ ਵੱਧ ਰਿਹਾ ਹੈ। ਤੁਸੀਂ ਜੇ ਕਹਿਣ ਨੂੰ ਇੱਕ ਪਰਫਾਰਮੈਂਸ ਦੱਸਦੀ ਹੈ ਆਮ ਆਦਮੀ ਪਾਰਟੀ ਦੀ, ਨਾ ਦਿੱਲੀ ਦੇ ਵਿੱਚ ਨਾ ਪੰਜਾਬ ਦੇ ਵਿੱਚ, ਸਿਰਫ ਵੱਡੇ ਵੱਡੇ ਬੋਰਡ ਲਾਉਣੇ, ਐਡਵਰਟਾਈਜ਼ਮੈਂਟਾਂ ਦੇਣੀਆਂ, ਗੱਲਾਂ ਕਰਨੀਆਂ, ਚੁਟਕਲੇ ਸੁਣਾਉਣੇ, ਇਹੀ ਕੰਮ ਹੈ ਜਿਹੜਾ ਹੈਗਾ। ਮੋਦੀ ਜੀ ਨੇ ਧਰਾਤਲ ਤੇ ਕੰਮ ਕੀਤਾ, ਡਿਵੈਲਪਮੈਂਟ ਕਰਕੇ ਦਿਖਾਈ ਹੈ। ਦਿੱਲੀ ਦੇ ਵਿੱਚ ਵੀ ਬਹੁਤ ਜੋ ਸੈਂਟਰ ਗਵਰਨਮੈਂਟ ਦੇ ਅਧੀਨ ਡਿਪਾਰਟਮੈਂਟ ਪੈਂਦੇ ਸੀ, ਉਹਨਾਂ ਦੇ ਰਾਹੀਂ ਸਾਰਾ ਕੰਮ ਹੋਇਆ।
ਸਟੇਟ ਗਵਰਨਮੈਂਟ ਨੇ, ਦਿੱਲੀ ਗਵਰਨਮੈਂਟ ਨੇ ਕੋਈ ਕੰਮ ਨਹੀਂ ਕੀਤਾ। ਕੋਈ ਮਾੜੀ ਮੋਟੀ ਜੋ ਹੈ ਛੋਟੇ ਮੋਟੇ ਕੰਮ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦਾ ਰਾਗ ਗਾਈ ਜਾਣਾ, ਇਹੀ ਕੰਮ ਰਿਹਾ ਹੈ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇਕਾਦਸ਼ੀ ਦੇ ਸ਼ੁਭ ਮੌਕੇ ਤੇ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣਨ ਤੇ ਵਧਾਈ ਦਿੰਦਾ ਹਾਂ ਤੇ ਨਾਲ ਹੀ ਦਿੱਲੀ ਵਾਸੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਦੇਸ਼ ਵਿਕਾਸ ਦੀਆਂ ਨੀਤੀਆਂ ਦੇ ਪ੍ਰਤੀ ਆਪਣਾ ਮਤਲਬ ਕਿ ਸਹਿਯੋਗ ਦਿੱਤਾ ਹੈ ਅਤੇ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣਾਈ ਹੈ ਅਤੇ ਦਿੱਲੀ ਵਾਸੀਆਂ ਨੇ ਇਹ ਸੰਦੇਸ਼ ਵੀ ਦਿੱਤੀ ਹੈ, ਝੂਠ ਤੇ ਭ੍ਰਿਸ਼ਟਾਚਾਰ ਦੀ ਰਾਜਨੀਤੀ ਜ਼ਿਆਦਾ ਚਿਰ ਨਹੀਂ ਚੱਲਦੀ ਅਤੇ ਸੱਚ ਤੇ ਵਿਕਾਸ ਦੀ ਰਾਜਨੀਤੀ ਤੇ ਮੋਹਰ ਲਗਾ ਕੇ 48 ਸੀਟਾਂ ਨਾਲ ਦਿੱਲੀ ਦੇ ਵਿੱਚ ਪੂਰਨ ਬਹੁਮਤ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ।